ਚੱਕ ਹੈ। ਲਿਖਾਈ ਆਪੋ ਆਪਣੀ।
ਬਣਦਾ ਬੱਕਰਾ, ਬਣਦਾ ਬੱਕਰਾ।
ਫਰਕ ਇਹ ਅੜਿਆ ਖੜਾ, ਮੈਂ ਨਾ ਕੋਈ ਯਾਰ।
ਪੰਜ ਦੀ ਕਹਤੀ ਮੈਂ।
ਮੈਂ 5.5 ਕਰਾਂ ਨੂੰ ਪੁੱਛਿਆ ਵੀ ਨਹੀਂ, ਮੈਂ 5.5 ਲਿਖਾ, ਗੱਲ ਨਿਬੜੀ ਨਾ ਮੈਂ ਉਹ ਇੱਕ ਕਰਾਂ ਤੇ ਨਾ ਮੈਂ ਦੋ ਕਰਾਂ, ਨਾ ਇੱਕ ਕਰਾਂ ਨਾ ਦੋ।
ਤੇਰਾ ਕੀ ਮਨ ਮੰਨਦਾ ਹੁਣ?
ਆ ਜੁੰਡੇ ਜੀ। ਤੇ ਹੁਣ ਕਸਰ ਕੀ ਹੈ ਵਿੱਚ?
ਠੀਕ ਆ ਫਿਰ।
ਨੇੜੇ ਹੀ।
ਫਿਰ ਤਾਂ ਕੰਮ ਹੋਇਆ ਪਿਆ, ਬਣਾਓ ਪਈ। ਨਿਬੇੜ ਦੇ, ਨਿਬੇੜ ਦੇ।
ਮੈਂ ਪਹਿਲਾਂ ਹੀ ਮੰਗਿਆ ਹੋਇਆ।
ਆ ਫੜ ਯਾਰ, 5.5 ਰੱਖ ਲਈ ਬਰਾਬਰ ਲਿਖਾਈ।
ਨਹੀਂ ਯਾਰ, ਨਹੀਂ, ਦੇ ਦੇ, ਦੇ ਦੇ।
ਨਹੀਂ, ਕਿਉਂ ਨਹੀਂ? ਫੜ ਲੈ, ਨਹੀਂ, ਨਹੀਂ, ਲਿਖਾਈ ਤੇਰੀ।
100 ਨਾਲ ਕੀ ਹੋਣਾ?
ਮਹਿੰਗੀ ਲੱਗਦੀ ਤਾਂ।
ਨਹੀਂ ਮਹਿੰਗੀ।
ਸੌ ਨਾਲ ਕੀ ਹੋਣੀ? ਨਹੀਂ ਮਹਿੰਗੀ।
ਨਹੀਂ, ਨਹੀਂ, ਉਹ ਗੱਲ।
ਲਿਖਾਈ।
ਉਹ 100 ਸੂ ਨਾਲ ਕਿੱਡੀ ਗੱਲ ਆ।
ਓਏ ਯਾਰ, ਫੇਰ ਕੀ ਹੋ ਜਾਊਗਾ 100 ਨਾਲ? ਹੈ ਫਿਰ।
100 ਪਿੱਛੇ ਨਾ ਛੱਡ।
100 ਪਿੱਛੇ ਕੀ ਹੁੰਦਾ?
ਯਾਰ 100 ਨਾਲ ਕਿਉਂ ਯਾਰ, ਪੈਸੇ ਨਾ ਮਾਇਆ ਨਾ।
ਲੈਣੀ ਲੈਣੀ ਹੈ ਯਾਰ। ਹੋ ਗਈ।
100 ਪਿੱਛੇ ਥੋੜ੍ਹਾ ਜਾਂਦੇ ਆ।
ਬਾਈ ਜਗਸੀਰ, ਕਿਵੇਂ ਕਰਵਾਤੀ?
ਚੱਕੋ ਜੀ।
5, 5,500 ਰੁਪਇਆ ਖਰਾ ਪਰਾ ਰੱਖ ਲੈਣਾ, ਦੇਣਾ ਸੀ ਦੇਣੂ।
ਠੀਕ ਆ।
ਲਿਖਾਈ ਇਹਦੀ ਬਾਈ ਦੀ ਆ।
ਠੀਕ ਆ, ਲੈ ਬਾਈ, ਕਿਹੜਾ ਪਿੰਡ ਸੀ ਆਪਣਾ? ਕੋਟਕਪੂਰੇ ਤੋਂ ਆਇਆ ਸੀ ਬਾਈ ਨੂੰ ਤੇ ਬਾਈ 5,500 ਰੁਪਿਆ ਬੱਕਰੀ ਦਵਾਤੀ ਆ। ਠੀਕ ਆ। ਇਹ ਬਣੀ ਬੁਣੀ ਵੀ ਆ ਕਿ ਕਿਵੇਂ ਆ ਬਾਈ? ਖਾਲੀ? ਲੈ ਵੀ ਖਾਲੀ ਕਰਕੇ ਦਿੱਤੀ ਆ।
ਖਾਲੀ ਕਰ ਲਈ ਸੀ ਬਾਈ।
ਠੀਕ ਆ, ਠੀਕ ਆ। ਠੀਕ ਆ ਬਾਬਾ ਜੀ। ਠੀਕ, ਠੀਕ। ਲੈ ਵੀ ਦੋਸਤੋ, ਪੈਸੇ ਗਿਣਾਤੇ ਆ ਬਾਈ ਨੇ, ਜਿਹੜੀ ਆਹ ਬੱਕਰੀ ਲਈ ਸੀਗੀ 5,500 ਵਾਲੀ।
ਸਿੱਧਾ ਜਾ।
ਲੈ ਵੀ।
ਲੈ। ਘੱਟ ਵਧੀ ਆ, 2-2 ਕਿਲੋ ਘਟੇ ਨਹੀਂ ਹੈ।
ਲੈ ਵੀ 20,000 ਲਾ ਦਿੱਤਾ।
20 ਕਿਲੋ ਦਾਣੇ ਖਾ ਗਏ ਮੇਰੇ।
ਦਾਣੇ ਲਿਆ ਪਹਿਲੀ ਤੇ ਮੁੰਜਰਾਂ ਇਕੱਠੀਆਂ ਕਰ ਦਿੰਦੇ ਵੀ।
ਕਿਹਦੇ ਕੋਲ ਦਾਣੇ ਨਹੀਂ? ਐ ਨਾ ਆਖਿਆ ਕਰ ਯਾਰ।
ਉਹ ਨਹੀਂ ਨਹੀਂ, ਮੈਂ 20 ਕਿਲੋ ਦਾਣੇ ਖਾ ਗਏ ਮੇਰੇ।
ਅੱਛਾ, ਦਾਣੇ ਖਾ ਗਏ, ਮੈਂ ਕਿਹਾ ਯਾਰ ਦਾਣੇ ਹੈ ਨਹੀਂ।
ਦਾਣੇ ਤਾਂ ਬਹੁਤ ਪਏ ਆ, ਦਾਣੇ ਦਾ ਤਿੰਨ
ਨਹੀਂ ਤੇ ਵੇਖਣ ਤੋਂ ਸਾਰੀ ਤੋਂ ਭੁੱਖੇ ਮਰਦੇ ਨੇ।
ਮਹਾਰਾਜ ਨੇ ਆਪਣੇ ਬਹੁਤ ਭੁੱਖੇ ਨਹੀਂ ਮਰਦੇ ਗੇ।
ਮੈਂ ਕਿਹਾ ਦਾਣੇ ਤੂੰ ਆ ਦਾਣੇ ਖਾ
ਦਾਣੇ ਤਾਂ ਵਾਧੂ ਪਏ ਆਪਣੇ। 1000 ਰੁਪਇਆ ਲਾ ਕੇ 20 ਤੇ ਆਈ ਜਾਂਦਾ ਹੁਣੇ, ਤੇ ਮੈਂ ਕੀ ਕਰਾਂ?
ਪਹਿਲਾਂ 24 ਲਾਇਆ ਸੀ।
ਉਹਦੇ ਲਾਏ ਤੱਤੇ ਘਾਈ ਤੋਂ ਫੜੇ ਨਹੀਂ।
ਕੋਈ ਨਹੀਂ, ਫੇਰ ਹੁਣ ਕਿਹੜਾ ਭੱਜ ਗਏ ਹੈ? ਤੱਤੇ ਕਰ ਲੈਣੇ ਇਹਨਾਂ ਨੂੰ ਹੁਣ।
ਨਿਕਲੇ ਆਉਂਦੇ ਤਾਂ
ਤੱਤੇ ਦੇ ਅੱਗੇ ਨਹੀਂ ਹੋਣਗੇ ਜਾ ਕੇ ਹੁਣ।
ਨਿਬੇੜੋ ਯਾਰ, ਕਿਹੜਾ ਬੰਦਾ ਵਿਚਾਰਾ।
ਨਿਬੇੜੋ ਯਾਰ, ਨਿਬੇੜੋ।
ਤੂੰ ਹੀ ਹੋ ਕੇ।
ਤੂੰ ਹੋ ਕੇਵਲ ਬਾਈ।
ਫਿਰ ਜੇ ਤੂੰ ਨਾ ਮੰਨਿਆ, ਉਧਰ ਗਾਹਾਂ ਨੂੰ ਮਨਾ ਲਿਆ, ਫੇਰ ਬੇਇੱਜ਼ਤੀ ਆ।
ਬੇਇੱਜ਼ਤੀ ਹੁੰਦੀ ਰਹਿੰਦੀ ਹੈ।
ਬੇਇੱਜ਼ਤੀ ਤਾਂ ਵਪਾਰੀ ਦੀ ਬੇਇੱਜ਼ਤੀ ਹੁੰਦੀ ਰਹਿੰਦੀ ਆ।
ਕੱਢ ਸਾਈ ਯਾਰ ਫਿਰ।
ਮੰਨਣਾ ਪੈਣਾ ਬਾਈ, ਵਪਾਰੀ ਦੀ ਬੇਇੱਜ਼ਤੀ ਤਾਂ ਹੁੰਦੀ ਰਹਿੰਦੀ ਆ।
ਸੀਰੇ ਮੂਹਰੇ ਆ ਤੂੰ, ਸੀਰੇ ਮੂਹਰੇ ਆ, ਹਾਂ, ਇੱਥੇ ਆ।
ਵਪਾਰੀ ਦੀ ਬੇਇੱਜ਼ਤੀ ਤਾਂ ਹੁੰਦੀ।
ਨਹੀਂ, ਜੇ ਨਾ ਤਾਂ ਦੋਨੇ ਬੋਲੋਗੇ, ਫੇਰ ਤਾਂ ਸਾਨੂੰ ਪੈਸੇ ਪਾਉਣੇ ਆ।
ਹਾਂ।
ਬੋਲਣਾ ਨਹੀਂ ਪੈਣਾ।
ਨਹੀਂ ਬੋਲਦਾ।
ਤੂੰ ਵੀ ਨਾ ਬੋਲੀ। ਤੂੰ ਕਿੰਨਾ ਲਾਇਆ?
20,000।
ਬੋਲਣਗੇ ਜੀ।
22,000 ਤੇਰੇ ਬੱਕਰੇ ਦੇ।
ਉਹਦੇ 24 ਇਧਰ ਤੂੰ ਹੀ ਲਵਾਇਆ ਉਹਦੇ।
ਨਹੀਂ, ਉਹ ਸੀਗਾ, ਮੰਨਦਾ ਤੇਰੀ ਗੱਲ।
ਮਾੜਾ ਸੀਗਾ। ਕੋਈ ਨਹੀਂ ਫਿਰ ਯਾਰ।
ਉਹ ਗੱਲ ਰਹਿ ਗਈ।
ਮੈਂ ਤੁਹਾਨੂੰ ਗੱਲ ਦੱਸਾਂ, ਖੜੀ ਖੜੀ ਇੱਕ ਮਿੰਟ, ਜੇ ਇੱਕ ਮਾੜੀ ਮਾੜੀ ਜਿਹੀ ਬੰਦ ਕਰੀ।
ਆਪਣੇ ਕੋਈ ਨਹੀਂ ਫਸੀ ਗਈ।
ਖੜੀ ਹੁਣ ਨਾ ਕਰੋ।
ਫੜ ਲਾ।
ਦੋ ਤੇਰਾ ਤੂੰ ਵੀ ਬੰਦਾ ਮੂੰਹ ਮੱਥੇ ਵਾਲਾ, ਇਹ ਵੀ ਮੂੰਹ ਮੱਥੇ ਵਾਲਾ।
ਹਾਂ।
1000 ਤੇਰਾ ਗਿਆ, 1000 ਗਿਆ, 23,000 ਦੇ ਤੇਰੇ ਬੱਕਰੇ ਵੇਚ।
ਭਰਾਵਾ ਪਾਣੀ ਪਾਉਣਾ ਯਾਰ।
ਹਾਂ, ਹੁਣ ਤਾਂ ਹੈ।
ਲੈ ਵੀ ਦੋਸਤੋ, ਬਾਜਵਾ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਇਹ ਕਿਵੇਂ ਕਰਵਾਤੇ ਚਾਰੇ ਬੱਕਰੇ?
ਇਹ ਯਾਰ ਇਹ ਬੰਦੇ ਘਰ ਦੇ ਹੀ ਸੀ।
ਠੀਕ ਆ।
ਇਹ ਬਾਈ ਬਾਜੇ ਖਾਨੇ ਦਾ, ਇਹ ਉੱਥੇ ਬਹਿ ਫੇਰ ਵੀ ਸਕੀਰ ਰੱਖਣੀ ਪੈਂਦੀ ਹੈ, ਇਹ ਤਾਂ ਨਹੀਂ ਮੰਨੀ ਉਹਨੇ।
ਜਿੰਦਾ ਮੰਨ ਗਿਆ?
ਉਹ ਤਾਂ ਕਹਿੰਦਾ ਕਾਲੀ ਅੰਕਲ ਕਾਲੀ ਕੋਈ ਨਹੀਂ।
ਹਾਂ, ਉਹ ਮੋੜਦਾ ਹੀ ਨਹੀਂ ਯਾਰ।
ਇਹ ਕਹਿੰਦੇ ਤਿਆਰੀ ਆ ਤੇ ਮੇਰੀ ਵੀ ਤਿਆਰੀ ਆ ਲੈਣ ਦੇ।
ਸੀਰਾ ਕੀ ਕਹਿੰਦਾ ਸੀ?
ਸੀਰਾ ਕਹਿੰਦਾ ਮੇਰਾ ਵੀ ਦੇਣ ਨੂੰ ਜੀ ਕਰਦਾ ਵੀ ਫੜਾ।
ਬੱਕਰੇ। ਠੀਕ ਆ, ਠੀਕ ਆ, ਠੀਕ ਆ। ਆ ਸ਼ਹਿਰੀ ਮਾਨ ਦੇ ਅਖਰਾ ਗੈਪ ਕੱਟ ਦਿਆ ਕਰੋ ਨਾ।
ਇਹਦਾ ਕਹਿੰਦਾ ਮੇਰਾ ਹੀ ਪੂਰਾ ਬਣਾ ਵੀ ਮੈਂ ਚਾਰੇ ਲੈ ਲਾਂ।
ਕਿੰਨੇ ਚ ਕਰਵਾ ਦੇ ਚਾਰੇ?
ਇਹ 23,000 ਦੀ ਲਿਖਾਈ ਬਾਈ ਜਿੰਦੇ ਦੀ।
23,000 ਚ ਲਿਖਾਈ ਬਾਈ ਜਿੰਦਾ ਦੇਊਗਾ। ਠੀਕ ਆ।
ਬਾਜੇ ਵਿਆਹ ਕਰਕੇ ਰੱਬ ਤਰਸ ਕਰਦਾ।
ਠੀਕ ਆ। ਲੈ ਵੀ ਦੋਸਤੋ, ਚਾਰੇ ਬੱਕਰੇ ਤੁਹਾਨੂੰ ਵਿਖਾ ਦਿੰਨੇ ਆ।
ਹੋ ਗਿਆ ਜੀ, ਹੋ ਗਿਆ।
ਠੀਕ ਹੈ, ਤੇਰੇ ਗੱਲ ਸੁਣ ਅੱਜ।
ਇੱਕ ਉਹ ਕਾਲਾ, ਇੱਕ ਆ ਡੱਬਾ,
ਆ ਲੱਡੂ ਲਿਆ ਕੇ।
ਕਿੰਨੇ ਹੁਣ?
ਇੱਕ ਆ, ਤੇ ਇੱਕ ਆ ਰੱਤਾ। ਲੈ ਵੀ ਦੋਸਤੋ, ਚਾਰਾਂ ਬੱਕਰਿਆਂ ਦਾ ਸੌਦਾ ਹੋ ਗਿਆ ਸੀਰੇ ਬਾਂਦਰ ਡੋੜ ਵਾਲੇ ਤੋਂ। ਬਾਈ ਜਿੰਦੇ ਨੂੰ ਇਹ ਚਾਰੇ ਬੱਕਰੇ ਲੈਤੇ ਆ। 23,000 ਚ ਲਿਖਾਈ ਬਾਈ ਜਿੰਦੇ ਦੀ ਆ, ਜਿੰਦੇ ਬਾਈ ਨੂੰ 24,000 ਚ ਹੀ ਪੈ ਗਈ। ਠੀਕ ਆ, ਤੁਸੀਂ ਦੇਖ ਸਕਦੇ ਹਾਂ।
ਉਹਦੀ ਕਾਰ ਖਰਾਬ ਹੋਈ ਖੜੀ ਰਾਹ।
ਕਿੱਥੇ?
ਬਾਈ ਧੰਦਾ ਤਾਂ ਮੈਂ ਕਹਿੰਦਾ ਮੈਂ 1000
ਉੱਥੇ ਕਿਉਂ ਨਾ ਯਾਰ, ਕੋਈ ਨਹੀਂ ਉੱਥੇ ਤਾਂ ਫੜ ਕੇ ਯਾਰ
ਨਿਗਾਹ ਨਹੀਂ ਮਾਰੀ ਹੋਣੀ ਤੇ।
ਹੁਣ ਕੀ ਤੈਨੂੰ ਕੀ ਮੰਗਿਆ ਤੂੰ?
ਉਹਦੀ ਉੱਥੇ ਉਹ ਖੜਾ ਸੀ।
ਕੀ ਮੁੱਲ ਕੀਤਾ ਇਹਦਾ?
ਮੈਂ ਤਾਂ 10,000 ਕੀਤਾ।
ਹਾਂ, ਉਦੋਂ ਖੜਾ 2500 ਲਾਇਆ।
5000 ਦਿੰਦੇ ਆ।
ਕਾਰ ਗੱਡੀ ਆਈ ਆ।
1000 ਲਾ
ਕਰਾ ਦਿੰਦਾ ਮੈਂ 5000 ਰੁਪਏ।
ਕੋਲ 1000 ਲਾਵਿਆ
ਤੇ ਹੋਰ ਫਿਰ ਕੀ ਰਹਿ ਗਈ ਕਸਰ ਕੀ ਰਹਿ ਗਈ? ਕਿੰਨੀ ਤੂੰ ਦੱਸ।
ਮਾਲਾ ਤਾਂ ਮੈਂ ਤੈਨੂੰ ਚਾਰ ਲਾਏ ਸੀ 1000 ਰੁਪਏ ਮੈਂ ਮੋੜੀ ਨਹੀਂ, ਧੰਦਾ ਤਾਂ ਨਹੀਂ ਵਿਕਣਾ ਹੈਗਾ।
ਯਾਰ ਉਹ ਤਾਂ ਬਈ ਕੋਲੇ ਕੋਲ ਕੋਲ ਕੋਇਆ ਵਿੱਚੋਂ ਆਪਾਂ।
ਮਹਾਰਾਜ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ।
ਤੂੰ ਵੇਖ ਲੈ ਯਾਰ, ਤੈਨੂੰ ਕਿਹੜਾ ਪਤਾ
ਤੇ ਕਈ ਬੰਦੇ ਅੱਜ ਧੰਨਵਾਦੀ ਆ, ਨਵੇਂ ਬੰਦੇ ਬਹੁਤ ਆਏ ਆਪਣੇ ਚ, ਪਰਮਾਤਮਾ ਸੁੱਖ ਰੱਖੇ। ਆ ਲੰਗਰ ਪਾਣੀ ਬਾਈ ਜੀ ਸਾਹਮਣੇ ਹੀ ਆ ਤੁਹਾਡੇ ਕੋਲੇ ਰੋਟੀ।
10 ਸਹੀ ਵਾਲਾ ਸੌਦਾ ਦਿਓ ਯਾਰ ਇੱਕ ਨਵਾਂ।
ਤੁਸੀਂ ਆਪਣਾ ਪਾ ਕੇ ਆਪ ਹੀ ਖਾ ਲਓ, ਭਾਂਡੇ ਸਾਫ਼ ਕਰਕੇ ਰੱਖ ਦਿਆ ਕਰੋ ਮੇਰੇ ਭਰਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਨਹੀਂ, ਮੈਨੂੰ ਪਤਾ ਤੂੰ ਜਿੱਥੇ ਕਰਨ ਨੂੰ ਫਿਰਦਾ ਉੱਥੇ ਨਹੀਂ ਹੋਣੀ।
ਹਰ ਮੰਡੀ ਪਹੁੰਚਿਆ ਕਰੋ।
ਕਿੰਨੇ ਦੀ ਹੋਊ ਹੁਣ?
ਪਰਵਿੰਦਰ।
ਕੀਤੇ ਨਹੀਂ ਹੋਣਾ ਸੌਦਾ ਤਾਂ।
ਮੈਂ ਤਾਂ 10,000 ਰੁਪਏ ਮੰਗਿਆ ਯਾਰ।
ਇਹਨਾਂ ਨੇ ਕਿੰਨੇ ਲਾਏ?
5000 ਲਾਇਆ ਬਾਈ।
ਚਾਰ ਲਾਈ ਸੀ ਨੇ, ਪੰਜ ਕਰਤਾ। ਕੰਗਰੋੜ ਬੱਕਰੀ ਹੈ ਖਾਲੀ।
ਜਾਂ 8.5 ਦੀ ਪਾ ਲਾ।
ਕੋਈ ਨਾ ਪਾ ਲਾ।
ਜਾਂ 1500 ਦੱਸ ਰੁਪਏ ਹੋਰ ਦੱਸ।
ਉਹ ਤਾਂ ਮੈਂ ਚਾਰ ਕੀਤਾ ਇਹ ਕਿ ਚਲ ਪੰਜ ਦੀ ਕਰੂੰਗਾ, ਪੰਜ ਦੇ ਅੱਗੇ ਵਿੱਚ ਵੀ ਕੁਛ ਨਹੀਂ। ਇਹਨੇ 1000 ਪਾਤਾ, ਉਹ ਚਲ ਚਾਰ ਬੰਦੇ ਕਰਤਾ ਕਰਤਾ ਯਾਰ।
ਚਾਰ ਦਿਨ ਬਾਹਲੇ ਆ ਬੰਦੇ ਦਾ।
ਸੌਦਾ ਕਰਾਉਣ ਚ 1 2 3 4
ਕੀ ਹੋ ਗਿਆ ਬਾਈ, ਕੀ ਦੀ ਹੈ ਇਹ?
ਯਾਰ ਮੈਂ 10 ਮੰਗਿਆ ਸੀ, ਮੈਂ ਕਿਹਾ 8.5 ਦੀ ਪਾ ਲਾ, ਇਹ ਆਂਦਾ 5 ਲੈ ਲਾ, ਤੂੰ ਹੀ ਚੱਲ ਗੱਲ।
ਕੋਈ ਨੇ 8.5 ਦੀ ਹੈਗੀ ਆ।
ਹੁਣ ਕੀ ਤੇਰੀ ਕੀ ਗੱਲਬਾਤ ਹੈ ਤੇਰੀ ਹੁਣ?
ਤੇ ਮੈਂ ਤਾਂ ਹੁਣ ਆਖਤਾ 8.5 ਦੀ ਪਾ ਲਾ,
ਹਾਂ ਹੁਣ
ਉਦੋਂ ਘੱਟ ਕੋਈ ਗੁੰਜਾਇਸ਼ ਕੋਈ?
ਤੁਸੀਂ ਵੇਖਣਾ ਕਿ ਸਕਦਾ ਕਹਾਂ।
ਬਈ 5500 ਦੇਣੀ ਆ।
ਅਰੇ ਮਹਿੰਗੀ ਪੜੀ ਰੇ ਪੈਟਰੋਲ।
ਮੈਨੂੰ ਪਤਾ ਜਿਹੜੀ ਮੈਂ ਪਹਿਲਾਂ ਸਮਝ ਕੇ ਗੱਲ ਉਹਦੀ
8.5 ਤਾਂ ਤੇਰਾ ਵੀ ਜ਼ਿਆਦੇ ਆ ਯਾਰ।
ਜ਼ਿਆਦੇ ਆ, ਮੈਂ ਵੀ ਚੱਲ
ਹਾਂ
ਤੂੰ ਲਈ ਨਹੀਂ ਤਾਂ ਕੋਈ ਨੋਰ ਨੂੰ ਤੂੰ ਲੈਂਦੀ ਨਹੀਂ
ਜ਼ਿਆਦੇ ਯਾਰ, ਮੈਂ ਵੀ ਆ ਚੱਲ ਜ਼ਿਆਦੇ ਯਾਰ, ਤੇਰੀ ਗੱਲ
ਆਤਾ।
ਮੈਂ ਵੀ ਆ ਜ਼ਿਆਦੇ।
ਤੂੰ ਤੇ ਫੜਾਏ ਫੜਾਉਣੀ ਆ ਤਾਂ
ਚਾਰ ਲਾਇਆ ਸੀ, ਇਹਨੇ ਪੰਜ ਕਰਤਾ।
ਨਹੀਂ ਨਹੀਂ, ਉਹ ਨਹੀਂ ਬਾਈ ਯਾਰ, ਨਹੀਂ ਨਹੀਂ,
5500 ਦੇ ਲੈਣੀ ਆ ਤਾਂ ਭੱਜਾ ਫਿਰਦਾ।
ਉਹ ਫੜਾ ਰਣਜੀਤ ਯਾਰ, ਕੋਈ ਨਹੀਂ,
ਮਾਰੀ ਹੱਥ ਕਿੰਨੇ?
ਸਹੀ ਗੱਲ ਆ, ਆਏ ਆ ਤੁਸੀਂ ਸੌਦਾ ਕਰੋ।
ਹਾਂਜੀ।
ਚੱਕ।
ਜਮਾ 500 ਨਾਲ ਬੱਜੇ 7500 ਦੀ ਪਾਉਂਦੀ ਆ, ਫੜ ਲਾ।
6000 ਦੀ ਚੱਲਦੀ ਐ। ਮੈਂ ਕਹਣਿਆ ਨਹੀਂ ਤਾਂ ਫਿਰ ਉਹ ਨਹੀਂ ਦਿੰਦਾ।
ਉਹ ਫੜ, ਉਹ ਫੜ ਯਾਰ, ਉਹ ਫੜ, ਫੜਾ ਯਾਰ,
ਆ ਫੜ ਫੜ ਯਾਰ, ਮੰਨ ਜਾ
ਲੈ
ਬਸ
ਨਹੀਂ ਉਹ ਤਾਂ
ਉਹ ਆਪਾਂ ਗੱਲ ਹੀ ਉਹੀ ਕਰਿਆ 7.5 ਦੀ 6000 ਦੀ ਚੱਲਦੀ।
ਫੜਾ ਯਾਰ,
ਫੜਾ।
ਲਿਖਾਈ ਤੁਹਾਡੀ ਹੋਊਗੀ 6 ਦੀ ਪਾਉਣੀ ਦਾ,
ਓ ਯਾਰ ਤੂੰ ਫੜਾ ਯਾਰ,
ਉਹ ਫੜਾ ਯਾਰ ਰਣਜੀਤ, ਫੜਾ ਯਾਰ, ਤੂੰ ਫੜਾ ਯਾਰ, ਕੋਈ ਨਹੀਂ, ਫੜਾ ਤੂੰ।
ਲਿਖਾਈ ਤੁਹਾਡੀ ਹੋਊਗੀ।
ਕਿਹੜਾ ਲੈਂਦਾ?
ਓ ਕੇਵਲਾ
ਵੇਖ ਲਓ ਯਾਰ, ਜਿਹੜਾ ਬੰਦਾ ਪਹਿਲਾਂ ਲੈਂਦਾ ਉਹਦੀ ਉਹ ਕਰੇ ਗੱਲ, ਕਹੋ ਬਈ
ਤਤਾ ਡੰਡ ਵੀ
ਵੇਖ ਵੇਖ ਜੇ ਕਿਹਦੀ ਚੱਲਦੀ ਆ
ਯਾਰ ਇਹ ਤਾਂ 5 ਕਿਲੋ ਦੀ ਹੈ, ਕਹੋ ਵੀ ਤੇਰੇ ਕੋਲੇ ਖੜੀ ਹੈ।
ਤੁਹਾਡੇ ਸਾਹਮਣੇ।
ਹਾਂ
ਲੈ ਇਹਨੂੰ ਦੇ ਦੇ ਚੱਲ।
ਫੜਾ ਬਈ, ਚੱਕ ਬਈ ਨਵੇੜ ਕੰਮ ਗਣਾ ਪਏ।
ਫੜ
ਹੁਣ ਤੇਰਾ ਹੋ ਗਿਆ ਸਹੀ ਬਸ ਉਹਨੇ ਦੀ।
ਉਹਨੇ ਦੀ ਸ਼ੀਰੀ ਲਿਖਾਈ ਆਪੋ ਆਪਣੀ।
6 ਦੀ ਹੋਊਗੀ ਨਾ
ਨਹੀਂ, ਲਿਖਾਈ ਜਿਹੜੀ ਆਪੋ ਆਪਣੀ ਹੈ।
ਲੈ ਲਿਖਾਈ ਤਾਂ ਕਹਦੇ ਯਾਰ।
ਨਹੀਂ ਲਿਖਾਈ ਦਾ ਯਾਰ ਕਿਉਂ 100 ਪਿੱਛੇ ਭੱਜਦੇ ਆ ਯਾਰ ਬਾਈ।
ਪਿੱਛੇ ਥੋੜੀ ਹੁਣ ਹੁੰਦਾ।
ਇਹ ਹੁਣ ਪਹਿਲਾਂ ਅੜਦਾ, ਹੁਣ ਲਿਖਾਈ ਪਿੱਛੇ ਨਹੀਂ।
ਹਾਂ
ਆਖਿਆ 6 ਦੀ ਮੇਰੀ ਖੜੀ ਰਹਿੰਦੇ।
6 ਦੀ 500 ਪਾਏ ਹੀ ਆ, ਮੈਂ ਕਿਹੜਾ ਘਟਾ ਕੇ ਲੈਣਾ।
ਹਾਂ ਤੇ ਲਿਖਾਈ
ਹਾਂ,
ਲਿਖਾਈ ਵੀ ਤੇਰੀ ਹੋਊਗੀ, ਮਰਜ਼ੀ ਲੈ ਲੈ ਮਰਜ਼ੀ ਲੈ।
ਆ ਫੜ ਲੈ ਯਾਰ, ਲਿਖਾਈ ਨੂੰ 100 ਹੋਣਾ ਕੀ ਹੁੰਦਾ ਉਰੇ ਲਿਆ।
ਨਹੀਂ ਨਹੀਂ
ਉਹ ਉਰੇ ਆ ਓਏ, 100 ਪਿੱਛੇ ਨਹੀਂ ਐਵੇਂ, ਸਹੀ ਗੱਲ ਆ।
ਹਾਂ, 100 ਪਿੱਛੇ ਤੂੰ ਬੰਦੇ ਨੇ 500 ਰੁਪਈਆ ਪਾਇਆ, ਠੋਕੀ ਸੱਟ ਉਹਨੇ।
ਚਲਾ ਵਿਆਹ ਹੈਗਾ ਹੁਣ।
ਚੰਗੇ ਰੁਪਈਏ ਵਟਾਈ ਜਾਂਦੀ ਆ ਵਧੀਆ।
ਐਨ ਮੂੰਹ ਕਰ ਲਿਆ ਕਰੋ ਯਾਰ।
ਚੱਕ ਫੜ।
ਆ ਜਾ ਬਾਈ ਓਏ, ਓ ਇੱਧਰ ਆ ਜਾ।
ਚੱਲ ਅੱਗੇ,
ਲਿਖਾਈ ਹੁਣ ਕਿਹਦੀ ਕੀਤੀ ਨਾ?
ਲਿਖਾਈ ਆਪੋ ਆਪਣੀ,
ਲਿਖਾਈ ਆਪੋ ਆਪਣੀ ਹੋਣੀ ਆ ਬਾਈ, ਗੱਲ ਖਤਮ।
ਜਿਹੜੀ ਮੰਡੀ ਦਾ ਰੋਲ ਚੱਲਦਾ ਉਹ ਰੱਖਿਆ ਕਰੋ ਕਿ ਨਹੀਂ।
ਹਾਂ
ਛੋਟ ਨਾ ਕਰੀਂ ਬਸ। ਛੋਟ ਕਰਦੇ ਜਿਹੜੀ 500 ਕਰ।
ਛੋੜ ਨਾ ਕਰੂੰਗਾ।
ਹਾਂ।
ਕੀ ਨਾਂ ਲਿਖਾ ਬਾਈ ਆਪਣਾ?
ਲੈ ਵੀ ਦੋਸਤੋ, ਖਾਰੇ ਤੋਂ ਆਏ ਸੀ ਹੁਣੇ, ਹਜੇ ਆਏ ਸੀਗੇ, ਮਿੰਟ 5 ਹੋਏ ਆ ਤੇ ਬਾਈ ਨੂੰ ਬੱਕਰੀ ਦਵਾਤੀ ਆ। ਸਾਈਡ ਤੇ ਹੋਈ ਬਾਈ। 6000 ਦਾ ਸੌਦਾ ਹੋਇਆ, ਲਿਖਾਈ ਆਪੋ ਆਪਣੀ ਹੈ। ਖੁਸ਼ ਆ ਹੁਣ?
ਖੁਸ਼ ਆ ਯਾਰ ਜੇ ਤੂੰ ਕਹਿ ਤਾ ਯਾਰ।
ਖੁਸ਼ ਹੀ ਹੈ, ਖੁਸ਼ ਨੂੰ ਕੀ।
ਬਸ ਠੀਕ ਹੈ,
ਲਓ ਜੀ ਲੈ ਜੀ।
ਸਹੀ ਗੱਲ ਹੈ ਯਾਰ।